ਅਮਰੀਕਾ ਦੇ ਵਿੱਚ ਇਸ ਵੇਲੇ ਸਿਆਸਤ ਗਰਮਾਈ ਹੋਈ ਹੈ, ਜਿੱਥੇ ਟਰੰਪ ਰਾਸ਼ਟਰਪਤੀ ਬਣ ਚੁੱਕੇ ਨੇ ਜਨਵਰੀ ਦੇ ਵਿੱਚ, ਤਾਂ ਉਸ ਦੇ ਨਾਲ ਹੀ ਉਹਨਾਂ ਦੇ ਬਹੁਤ ਹੀ ਕਰੀਬੀ ਤੇ ਜਿਹੜੇ ਸਮਰਥਨ ਦੇਣ ਵਾਲੇ ਐਲੋਨ ਮਸਕ ਉੱਘੇ ਕਾਰੋਬਾਰੀ ਨੇ, ਉਹਨਾਂ ਦਾ ਟਰੰਪ ਦੇ ਵਿਰੋਧ ਦੇ ਵਿੱਚ ਖੜ੍ਹੇ ਜਾਣਾ ਇਹ ਵੱਡੀ ਗੱਲ ਹੋ ਗਈ ਹੈ। ਜਿਸ ਦੇ ਵਿੱਚ ਇਹ ਗੱਲ ਕਹਿ ਸਕੀਏ ਤਾਂ ਉਹਨਾਂ ਦੇ ਨਾਲ ਸਿਆਸਤ ਗਰਮਾ ਗਈ ਹੈ, ਕਿਉਂਕਿ ਉੱਘੇ ਕਾਰੋਬਾਰੀ ਉਦਯੋਗਪਤੀ ਐਲੋਨ ਮਸਕ ਨੇ ਆਪਣੀ ਨਵੀਂ ਪਾਰਟੀ ਬਣਾਉਣ ਦਾ ਐਲਾਨ ਕਰ ਦਿੱਤਾ, ਜਿਸ ਦੇ ਵਿੱਚ ਉਹਨਾਂ ਨੇ ਪਾਰਟੀ ਦਾ ਨਾਮ ਰੱਖਿਆ ਅਮਰੀਕਾ ਪਾਰਟੀ। ਤਾਂ ਇਸ ਦੇ ਨਾਲ ਉਦਯੋਗਪਤੀ ਅਤੇ ਟੈਸਲਾ ਦੇ ਜਿਹੜੇ CEO ਐਲੋਨ ਮਸਕ ਨੇ, ਉਹਨਾਂ ਵੱਲੋਂ ਜਿਹੜੀ ਨਵੀਂ ਰਾਜਨੀਤਿਕ ਪਾਰਟੀ ਅਮਰੀਕਾ ਪਾਰਟੀ ਦਾ ਐਲਾਨ ਕੀਤਾ ਗਿਆ, ਉਸ ਤੋਂ ਇੱਕ ਦਿਨ ਬਾਅਦ ਹੁਣ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਇੱਕ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਇਸ ਕਦਮ ਨੂੰ ਹਾਸੋਹੀਣਾ ਕਰਾਰ ਦੇ ਦਿੱਤਾ। ਟਰੰਪ ਨੇ ਮਸਕ ਦੀ ਆਲੋਚਨਾ ਵੀ ਕੀਤੀ ਹੈ ਤੇ ਨਾਲ ਹੀ ਇਹ ਵੀ ਗੱਲ ਕਹੀ ਹੈ ਕਿ ਜਿਹੜੀ ਇਹ ਤੀਜੀ ਧਿਰ ਹੈ, ਜਾਂ ਕਹਿ ਲਈਏ ਕਿ ਐਲੋਨ ਮਸਕ ਦਾ ਕਦਮ ਹੈ, ਉਹ ਭੰਬਲ ਭੂਸਾ ਹੀ ਪੈਦਾ ਕਰੇਗਾ। ਅਮਰੀਕਾ ਦੇ ਵਿੱਚ ਤੀਜੀ ਰਾਜਨੀਤਿਕ ਪਾਰਟੀ ਦੇ ਨਾਲ ਜਿਹੜੇ ਸੰਬੰਧਿਤ ਮੁੱਦੇ ਨੇ, ਉਹਦੇ ਉੱਤੇ ਬੋਲਦੇ ਹੋਏ ਟਰੰਪ ਨੇ ਮੀਡੀਆ ਨੂੰ ਇਹ ਗੱਲ ਆਖੀ ਹੈ ਕਿ ਮੈਨੂੰ ਲੱਗਦਾ ਕਿ ਜਿਹੜੀ ਤੀਜੀ ਧਿਰ ਹੈ ਉਹ ਸ਼ੁਰੂ ਕਰਨਾ ਹਾਸੋਹੀਣਾ ਕਦਮ ਹੈ ਤੇ ਜਿਹੜੀ ਰਿਪਬਲਿਕਨ ਪਾਰਟੀ ਹੈ ਬਹੁਤ ਸਫਲ ਹੈ, ਡੈਮੋਕ੍ਰੈਟਿਕ ਆਪਣਾ ਰਸਤਾ ਭਟਕ ਗਏ ਨੇ, ਪਰ ਇਹ ਹਮੇਸ਼ਾ ਦੋ ਪਾਰਟੀ ਪ੍ਰਣਾਲੀ ਹੀ ਰਹੀ ਹੈ ਤੇ ਤੀਜੀ ਧਿਰ ਸ਼ੁਰੂ ਕਰਨ ਦੇ ਨਾਲ ਸਿਰਫ ਭੰਬਲ ਭੂਸਾ ਹੀ ਵਧੇਗਾ। ਜਦਕਿ ਅਮਰੀਕਾ ਦੇ ਇਤਿਹਾਸ ਦੇ ਵਿੱਚ ਲਗਭਗ ਜਿਹੜੀ ਤੀਜੀ ਧਿਰ ਆ ਉਹ ਸੀਮਤ ਹੀ ਰਹੀ ਹੈ, ਪਰ ਐਲੋਨ ਮਸਕ ਦੇ ਇੱਕ ਸਰਵੇ ਨੇ ਇਸ ਗੱਲ ਦੇ ਵਿੱਚ ਡੂੰਘੀ ਚਿੰਤਾ ਜ਼ਰੂਰ ਵਧਾਈ ਹੈ ਕਿ ਜਿਸ ਦੇ ਵਿੱਚ ਜੇ ਸਰਵੇ ਦੇਖਿਆ ਜਾਵੇ ਤਾਂ ਉਹਦੇ ਵਿੱਚ ਐਲੋਨ ਮਸਕ ਨੂੰ ਜਿਹੜਾ ਵੋਟ ਜ਼ਿਆਦਾ ਪਏ ਨੇ ਤੀਜੀ ਧਿਰ ਦੇ ਲਈ। ਤਾਂ ਇਸ ਦੇ ਤਹਿਤ ਟਰੰਪ ਨੇ ਟਰੁੱਥ ਸੋਸ਼ਲ ਦੇ ਉੱਤੇ ਇੱਕ ਲੰਬੀ ਪੋਸਟ ਜਿਹੜੀ ਹੈ ਉਹ ਸਾਂਝੀ ਕੀਤੀ ਤੇ ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਉਹ ਦੇਖ ਕੇ ਬਹੁਤ ਹੀ ਦੁਖੀ ਨੇ ਕਿ ਪਿਛਲੇ 5 ਹਫ਼ਤਿਆਂ ਦੇ ਵਿੱਚ ਐਲੋਨ ਮਸਕ ਪੂਰੀ ਤਰ੍ਹਾਂ ਪਟੜੀ ਤੋਂ ਉਤਰ ਗਿਆ ਅਤੇ ਉਹਨਾਂ ਦੀ ਹਾਲਤ ਬਹੁਤ ਖਰਾਬ ਹੋ ਗਈ ਹੈ। ਟਰੰਪ ਨੇ ਅੱਗੇ ਉਸ ਦੇ ਵਿੱਚ ਲਿਖਿਆ ਹੈ ਕਿ ਉਹ ਇੱਕ ਤੀਜੀ ਰਾਜਨੀਤਿਕ ਪਾਰਟੀ ਵੀ ਸ਼ੁਰੂ ਕਰਨਾ ਚਾਹੁੰਦਾ ਹੈ ਤੇ ਉਹਦਾ ਐਲਾਨ ਵੀ ਕਰ ਦਿੱਤਾ, ਇਸ ਤੱਥ ਦੇ ਬਾਵਜੂਦ ਕਿ ਸੰਯੁਕਤ ਰਾਜ ਦੇ ਵਿੱਚ ਕਦੇ ਉਹ ਸਫਲ ਨਹੀਂ ਹੋਏ। ਅਜਿਹਾ ਲੱਗਦਾ ਹੈ ਕਿ ਸਿਸਟਮ ਉਹਨਾਂ ਲਈ ਤਿਆਰ ਨਹੀਂ ਕੀਤਾ ਗਿਆ। ਤੀਜੀਆਂ ਧਿਰਾਂ ਦੇ ਲਈ ਇੱਕੋ ਇੱਕ ਚੀਜ਼ ਚੰਗੀ ਹੈ, ਉਹ ਹੈ ਪੂਰੀ ਤਰ੍ਹਾਂ ਵਿਘਨ ਅਤੇ ਹਫੜਾ ਦਫੜੀ ਪੈਦਾ ਕਰਨਾ ਅਤੇ ਨਾਲ ਨਾਲ ਅਸੀਂ ਇਹ ਬਹੁਤ ਪਹਿਲਾਂ ਕੱਟੜਪੰਥੀ ਖੱਬੇ ਪੱਖੀ ਡੈਮੋਕ੍ਰੇਟਸ ਦੇ ਨਾਲ ਕੀਤਾ ਤੇ ਜਿਨ੍ਹਾਂ ਨੇ ਆਪਣਾ ਵਿਸ਼ਵਾਸ ਅਤੇ ਆਪਣਾ ਮਨ ਗਵਾ ਦਿੱਤਾ। ਦੂਜੇ ਪਾਸੇ ਰਿਪਬਲਿਕਨ ਇੱਕ ਸੁਚਾਰੂ ਢੰਗ ਦੇ ਨਾਲ ਚੱਲਣ ਵਾਲੀ ਮਸ਼ੀਨ ਨੇ ਤੇ ਜਿਨ੍ਹਾਂ ਨੇ ਹੁਣੇ ਹੀ ਸਾਡੇ ਦੇਸ਼ ਦੇ ਇਤਿਹਾਸ ਦੇ ਵਿੱਚ ਆਪਣੀ ਕਿਸਮ ਦਾ ਸਭ ਤੋਂ ਵੱਡਾ ਬਿੱਲ ਪਾਸ ਕੀਤਾ। ਇਹ ਟਰੰਪ ਦੀ ਲੰਬੀ ਪੋਸਟ ਵਿੱਚ ਲਿਖਿਆ ਗਿਆ। ਅਮਰੀਕੀ ਰਾਸ਼ਟਰਪਤੀ ਜਿਹੜੇ ਨੇ ਉਹਨਾਂ ਦਾ ਕਹਿਣਾ ਇਹ ਵੀ ਹੈ ਕਿ ਇਹ ਇੱਕ ਜਿਹੜਾ ਮਹਾਨ ਕਾਨੂੰਨ ਹੈ, ਜੋ ਬਿਗ ਬਿੱਲ ਤੇ ਬਿਊਟੀਫੁਲ ਬਿੱਲ ਜਿਹੜਾ ਉਹਦੇ ਲਈ ਕਾਨੂੰਨ ਹੈ ਕਿ ਇਹ ਨਾਲ ਨਾਲ ਇਹ ਵੱਡਾ ਕਾਨੂੰਨ ਹੈ ਜਿਹੜਾ ਨਵੀਂ ਦੀ ਗੱਲ ਬਣਾ ਰਿਹਾ, ਪਰ ਜੋ ਹਾਸੋਹੀਣੀ ਹੈ ਉਹ ਇਲੈਕਟ੍ਰਿਕ ਵਾਹਨ ਈਵੀ ਦੀ ਜ਼ਰੂਰਤ ਨੂੰ ਖਤਮ ਕਰਦਾ। ਜਿਹੜਾ ਇਹ ਨਵਾਂ ਬਿੱਲ ਆਇਆ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਹਮੇਸ਼ਾ ਜਿਹੜਾ ਇਲੈਕਟ੍ਰਿਕ ਕਾਰ ਖਰੀਦਣ ਦੀ ਜ਼ਰੂਰਤ ਦਾ ਵਿਰੋਧ ਕੀਤਾ ਤੇ ਮੈਂ ਗੈਸੋਲੀਨ ਕਹਿੰਦੇ ਜਿਹੜਾ ਦੁਬਾਰਾ ਸੰਚਾਲਿਤ ਵਾਹਨ ਨੇ, ਹਾਈਬ੍ਰਿਡ, ਜੋ ਬਹੁਤ ਵਧੀਆ ਪ੍ਰਦਰਸ਼ਨ ਵੀ ਕਰ ਰਹੇ ਨੇ, ਜਾਂ ਨਵੀਂ ਟੈਕਨੋਲੋਜੀ ਦੁਆਰਾ ਜਿਹੜੀਆਂ ਸੰਚਾਲਿਤ ਵਾਹਨ ਨੇ ਉਹ ਖਰੀਦਣ ਦੀ ਆਜ਼ਾਦੀ ਦੀ ਵਕਾਲਤ ਕੀਤੀ ਹੈ। ਮੈਂ ਇਸ ਦੇ ਉੱਤੇ ਕਹਿੰਦੇ ਵੀ ਮੈਂ 2 ਸਾਲ ਤੋਂ ਮੁਹਿੰਮ ਚਲਾਈ ਹੈ ਅਤੇ ਇਮਾਨਦਾਰੀ ਦੇ ਨਾਲ ਜਦੋਂ ਐਲੋਨ ਨੇ ਮੈਨੂੰ ਆਪਣਾ ਪੂਰਾ ਅਤੇ ਨਿਰਵਿਵਾਦ ਸਮਰਥਨ ਦਿੱਤਾ ਤਾਂ ਮੈਂ ਬਹੁਤ ਹੈਰਾਨ ਹੋਇਆ ਸੀ। ਉਹ ਕਹਿੰਦੇ ਕਿ ਮੈਂ ਉਹਨਾਂ ਨੂੰ ਪੁੱਛਿਆ ਸੀ ਕਿ ਕੀ ਉਸ ਨੂੰ ਪਤਾ ਸੀ ਕਿ ਮੈਂ EVM ਆਦੇਸ਼ ਨੂੰ ਖਤਮ ਕਰਨ ਜਾ ਰਿਹਾ। ਇਹ ਮੇਰੇ ਹਰ ਭਾਸ਼ਣ ਤੇ ਹਰ ਗੱਲਬਾਤ ਦੇ ਵਿੱਚ ਸੀ। ਉਸ ਨੇ ਕਿਹਾ ਕਿ ਉਸ ਨੂੰ ਇਸ ਨਾਲ ਕੋਈ ਸਮੱਸਿਆ ਨਹੀਂ ਹੈ, ਪਰ ਹੁਣ ਉਹ ਬਹੁਤ ਹੈਰਾਨ ਕਰਨ ਵਾਲੀਆਂ ਗੱਲਾਂ ਕਰ ਰਹੇ ਨੇ ਤੇ ਮੈਂ ਵੀ, ਟਰੰਪ ਕਹਿੰਦੇ ਨੇ ਕਿ ਮੈਂ ਬਹੁਤ ਹੈਰਾਨ ਹਾਂ ਜਿਹੜੇ ਤਰ੍ਹਾਂ ਦੇ ਉਹ ਕਦਮ ਚੁੱਕ ਰਹੇ ਨੇ। ਇਸ ਦੇ ਨਾਲ ਨਾਲ ਜੇ ਹੁਣ ਦੇਖਿਆ ਜਾਵੇ, ਮਸਕ ਅਤੇ ਟਰੰਪ ਦੇ ਵਿਚਕਾਰ ਤਣਾਅ ਉਦੋਂ ਹੀ ਵਧਿਆ ਜਦੋਂ ਮਸਕ ਨੇ ਟਰੰਪ ਦੇ ਨਵੇਂ ਟੈਕਸ ਅਤੇ ਖਰਚ ਬਿੱਲ ਦੀ ਆਲੋਚਨਾ ਕੀਤੀ ਹੈ, ਜਿਸ ਦਾ ਕਾਂਗਰਸ ਬਜਟ ਦਫ਼ਤਰ ਨੇ ਅਨੁਮਾਨ ਲਗਾਇਆ ਸੀ ਕਿ ਇਹ ਜਿਹੜਾ 2034 ਤੱਕ ਅਮਰੀਕੀ ਘਾਟੇ ਦੇ ਵਿੱਚ 3.3 ਟ੍ਰਿਲੀਅਨ ਡਾਲਰ ਦਾ ਵਾਧਾ ਕਰ ਦੇਗਾ, ਯਾਨੀ ਕਿ ਇਹਦੇ ਉੱਤੇ ਕਰਜ਼ਾ ਚੜ੍ਹੇਗਾ ਅਮਰੀਕਾ ਦੇ ਉੱਤੇ। ਤਾਂ ਮਸਕ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ X ਦੇ ਉੱਤੇ ਲਿਖਿਆ, ਜਦੋਂ ਖਰਚ ਤੇ ਭ੍ਰਿਸ਼ਟਾਚਾਰ ਦੀ ਗੱਲ ਆਉਂਦੀ ਹੈ ਤਾਂ ਜੋ ਸਾਡੇ ਦੇਸ਼ ਨੂੰ ਬਰਬਾਦ ਕਰ ਰਿਹਾ, ਤਾਂ ਅਸੀਂ ਇੱਕ ਪਾਰਟੀ ਪ੍ਰਣਾਲੀ ਵਿੱਚ ਰਹਿੰਦੇ ਹਾਂ, ਨਾ ਕਿ ਲੋਕਤੰਤਰ ਦੇ ਵਿੱਚ। ਅੱਜ ਅਮਰੀਕਾ ਪਾਰਟੀ ਤੁਹਾਨੂੰ ਆਪਣੀ ਆਜ਼ਾਦੀ ਵਾਪਸ ਦਿਵਾਉਣ ਦੇ ਲਈ ਬਣਾਈ ਗਈ ਹੈ। ਹੁਣ ਇੱਥੇ ਇਹ ਦੱਸਣਾ ਬਣ ਜਾਂਦਾ ਕਿ ਟਰੰਪ ਅਤੇ ਮਸਕ ਦੇ ਵਿਚਕਾਰ ਜਿਹੜੇ ਵਨ ਬਿਗ ਬਿਊਟੀਫੁਲ ਬਿੱਲ ਹੈ ਉਹਨੂੰ ਲੈ ਕੇ ਮਤਭੇਦ ਹੋ ਰਹੇ ਨੇ, ਤੇ ਜਿੱਥੇ ਇੱਕ ਪਾਸੇ ਟਰੰਪ ਦਾਅਵਾ ਕਰਦੇ ਨੇ ਕਿ ਇਸ ਕਾਨੂੰਨ ਨਾਲ ਅਮਰੀਕਾ ਨੂੰ ਬਹੁਤ ਫਾਇਦਾ ਹੋਏਗਾ, ਤਾਂ ਜਦੋਂ ਕਿ ਮਸਕ ਨੇ ਇਸ ਕਾਨੂੰਨ ਨੂੰ ਦੇਸ਼ ਉੱਤੇ ਕਰਜ਼ਾ ਵਧਾਉਣ ਵਾਲਾ ਦੱਸਿਆ, ਉਦੋਂ ਤੋਂ ਦੋਵਾਂ ਦੇ ਵਿਚਕਾਰ ਸਬੰਧ ਤਣਾਅਪੂਰਨ ਬਣੇ ਹੋਏ ਨੇ ਤੇ ਇਸ ਵੇਲੇ ਸਿਆਸਤ ਵੀ ਅਮਰੀਕਾ ਦੀ ਗਰਮਾਈ ਹੋਈ ਹੈ। ਐਸੇ ਸਮੇਂ ਦੇ ਵਿੱਚ ਮਸਕ ਨੇ ਇੱਕ ਵਾਰ ਟਰੰਪ ਨੂੰ ਦੁਬਾਰਾ ਚੋਣ ਜਿੱਤਣ ਦੇ ਵਿੱਚ ਮਦਦ ਕਰਨ ਦੇ ਲਈ ਆਪਣੇ ਖੁਦ ਦੇ 275 ਮਿਲੀਅਨ ਡਾਲਰ ਤੋਂ ਵੱਧ ਪੈਸੇ ਖਰਚ ਕੀਤੇ ਸਨ, ਪਰ ਜਦੋਂ ਆਪਣੀ ਰਾਜਨੀਤਿਕ ਪਾਰਟੀ ਅਤੇ ਟਰੰਪ ਦੀਆਂ ਨੀਤੀਆਂ ਉੱਤੇ ਤਿੱਖੇ ਹਮਲਿਆਂ ਦੇ ਨਾਲ ਦੋਵੇਂ ਸਾਬਕਾ ਸਹਿਯੋਗੀ ਰਾਜਨੀਤਿਕ ਹੁਣ ਵਿਰੋਧੀ ਬਣ ਚੁੱਕੇ ਨੇ। ਤੇ ਹੁਣ ਜੇ ਦੇਖਿਆ ਜਾਵੇ ਤਾਂ ਇਸ ਵੇਲੇ ਅਮਰੀਕਾ ਦੇ ਵਿੱਚ ਤੀਜੀ ਧਿਰ ਦੀ ਜਿਹੜੀ ਪੈਰ ਰੱਖਣੇ ਨੇ ਉਹ ਸ਼ੁਰੂ ਹੋ ਚੁੱਕੇ ਨੇ, ਤੇ ਦੇਖਣਾ ਹੁਣ ਇਹ ਹੋਏਗਾ ਕਿ ਆਖਰ ਜਿਹੜੀ ਐਲੋਨ ਮਸਕ ਦੀ ਪਾਰਟੀ ਹੈ ਉਹ ਕਿੰਨੀ ਕੁ ਮਜ਼ਬੂਤੀ ਨਾਲ ਪੈਰ ਪਸਾਰਦੀ ਹੈ ਤੇ ਕਿੰਨੇ ਕੁ ਲੋਕ ਉਹਦੇ ਪੱਖ 'ਚ ਆਉਂਦੇ ਨੇ, ਕਿੰਨੇ ਲੋਕ ਉਸ ਦੇ ਨਾਲ ਜੁੜਦੇ ਨੇ। ਕੀ ਆਪਣਾ ਹਜੇ ਕਿਉਂਕਿ ਅਧਿਕਾਰਤ ਤੌਰ ਤੇ ਉਹਦੀ ਰਜਿਸਟ੍ਰੇਸ਼ਨ ਨਹੀਂ ਹੋਈ ਹੈ, ਨਾ ਹੀ ਉਸ ਤਰ੍ਹਾਂ ਦਾ ਅਧਿਕਾਰਤ ਤੱਕ ਤੇ ਹਜੇ ਕੋਈ ਦਸਤਾਵੇਜ਼ ਹੈ, ਪਰ ਇਹ ਜ਼ਰੂਰ ਹੈ ਕਿ ਇੱਕ ਵਾਰੀ ਹਲਚਲ ਸਾਰੇ ਪਾਸੇ ਪੈਦਾ ਹੋਈ ਹੈ ਤੇ ਜਿਹੜਾ ਸਰਵੇਖਣ ਕਰਵਾਇਆ ਗਿਆ ਸੀ ਉਸ ਦੇ ਵਿੱਚ ਇਹ ਤੀਜੀ ਧਿਰ ਨੂੰ ਵੋਟ ਜ਼ਿਆਦਾ ਪਏ ਨੇ।